Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਚੌਵੀ ਦੇ ਵਿੱਚ, ਜਿੱਥੇ ਕਿ ਐਮਸੀ ਦੀਆਂ ਚੋਣਾਂ ਦਾ ਰਿਜ਼ਲਟ ਆਇਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਜੀ ਮੁੰਡੀਆਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰ ਚੁੱਕੇ ਆ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਗੁਰਮੇਲ ਸਿੰਘ ਜੀ ਗੇਲੀ ਖੜੇ ਨੇ, ਜੋ ਕਾਂਗਰਸੀ ਆਗੂ ਨੇ। ਕੀ ਕਹਿਣਾ ਚਾਹੋਗੇ ਜੀ ਜਿੱਤ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜਿੱਤ ਹੋਈ ਆ, ਇਹ ਲੋਕਾਂ ਦੀ ਜਿੱਤ ਆ, ਸੰਵਿਧਾਨ ਦੀ ਜਿੱਤ ਆ, ਸਾਡਾ ਸਾਡੇ ਨਗਰ ਦੀ ਬਹੁਤ ਵੱਡੀ ਜਿੱਤ ਆ। ਮੇਰੇ ਨਾਲ ਖੜੇ ਨੇ ਸਾਬਕਾ ਕੌਂਸਲਰ ਸਰਦਾਰ ਸੁਖਵਿੰਦਰ ਸਿੰਘ ਬੱਲੂ ਜੀ। ਬਾਈ ਹੁਣਾਂ ਦੀ ਮਿਹਨਤ ਸਦਕਾ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਜੋ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ, ਉਹਨਾਂ ਦੀ ਮਿਹਨਤ ਨੂੰ ਵੀ ਬੂਰ ਲੱਗਿਆ। ਸਾਡੇ ਨਗਰ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਦਾ, ਜਿਹਨੇ ਸਾਡੀ ਮਤਲਬ ਪਿੱਠ ਨਹੀਂ ਲੱਗਣ ਦਿੱਤੀ। ਸਾਡੇ ਨਗਰ ਦਾ, ਸਾਡੇ ਕਲੋਨੀਆਂ ਨਿਵਾਸੀਆਂ ਦਾ, ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਨੂੰ ਜੇਤੂ ਕਰਾਰ ਬਣਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰ ਇੱਕ ਇਨਸਾਨ ਦਾ ਜੋ ਚੱਲ ਕੇ ਸਾਡੇ ਲਈ ਇੰਨੀ ਮਿਹਨਤ ਮੁਸ਼ੱਕਤ ਕਰਕੇ ਜਿਨ੍ਹਾਂ ਸੱਜਣਾ ਨੇ ਵੋਟਾਂ ਪਾਈਆਂ, ਬੜੇ ਰਿਣੀ ਹਾਂ ਅਸੀਂ ਉਹਨਾਂ ਦੇ, ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਸਰਦਾਰ ਗੁਰਮੀਤ ਸਿੰਘ ਮੁੰਡੀਆਂ ਖਿੜੇ ਮੱਥੇ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਸੇਵਾ ਕਰਕੇ ਮੁੱਲ ਤਾਰੂਗਾ।
ਇਹ ਸਨ ਗੁਰਮੇਲ ਸਿੰਘ ਜੀ ਸਾਡੇ ਨਾਲ। ਹੁਣ ਅਸੀਂ ਗੱਲ ਕਰਦੇ ਹਾਂ ਸਾਬਕਾ ਕੌਂਸਲਰ ਸੁਖਵਿੰਦਰ ਸਿੰਘ ਜੀ ਬੱਲੂ। ਕੀ ਕਹਿਣਾ ਚਾਹੋਗੇ ਜੀ ਇਸ ਜਿੱਤ ਲਈ?
ਅ, ਸਭ ਤੋਂ ਪਹਿਲਾਂ ਮੈਂ ਦੇਸ਼ ਦੁਨੀਆ ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਵਾਂ। ਔਰ ਅੱਜ ਦਾ ਜਿਹੜਾ ਮੌਕਾ ਵਾ, ਜਿਹੜਾ ਕਿ ਲੁਧਿਆਣੇ ਦੀ ਜੋ ਕਾਰਪੋਰੇਸ਼ਨ ਦੀ ਚੋਣ ਆ, ਉਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਚੌਵੀ ਨੰਬਰ ਵਾਰਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਜਿਹੜੇ ਕਿ ਲਗਭਗ ਸਾਢੇ ਕੁ ਅੱਠ ਸੌ ਜਿਹੜੀ ਵੋਟ ਆ, ਰਿਜ਼ਲਟ ਜਿਹੜਾ ਵਾ ਅਫੀਸ਼ੀਅਲੀ ਤੌਰ ਤੇ ਉਹ ਆਉਣਾ ਵਾ, ਪਰ ਜਿਹੜੀਆਂ ਤਕਰੀਬਨ ਜਿਹੜੀਆਂ ਮਸ਼ੀਨਾਂ ਦੇ ਰਿਜ਼ਲਟ ਨੇ ਉਹ ਆ ਚੁੱਕੇ ਨੇ। ਉਹਦੇ ਵਿੱਚ ਜਿਹੜੀ ਅੱਜ ਜਿੱਤ ਪ੍ਰਾਪਤ ਹੋਈ ਆ, ਜਿੱਤ ਤਾਂ ਦੇਖੋ ਜਿੱਤ ਹਾਰ ਬਣੀ ਹੋਈ ਆ, ਜੇ ਕੋਈ ਲੜਦਾ ਵਾ ਜਾਂ ਘੁਲਦਾ ਵਾ, ਲੜਾਈ ਦੇ ਵਿੱਚ ਆਉਂਦਾ ਵਾ, ਇੱਕ ਨੇ ਜਿੱਤਣਾ ਹੁੰਦਾ ਤੇ ਇੱਕ ਹਾਰਦਾ ਹੁੰਦਾ ਵਾ। ਪਰ ਜਿਹੜੀ ਇੱਕ ਜਿੱਤ ਲੋਕਾਂ ਦੀ ਜਿੱਤ ਹੁੰਦੀ ਆ, ਆਮ ਲੋਕਾਂ ਦੀਆਂ ਇੱਕ ਭਾਵਨਾਵਾਂ ਦੀ ਜਿੱਤ ਹੁੰਦੀ ਆ, ਉਹ ਅੱਜ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਦੀਆਂ ਭਾਵਨਾਵਾਂ ਜਿਹੜੀਆਂ ਜੁੜੀਆਂ ਸੀ ਲੋਕਾਂ ਦੀਆਂ, ਇੱਕ ਇੱਕ ਬੱਚਾ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਬਣ ਕੇ ਲੜ ਰਿਹਾ ਸੀਗਾ। ਸੋ ਇਹੋ ਜਿਹੀ ਲੜਾਈ ਜਿਹੜੀ ਆ ਵੀ ਫਿਰ ਲੜਨੀ ਬੜੀ ਸੌਖੀ ਹੋ ਜਾਂਦੀ ਹੈ। ਤਾਂ ਗੁਰਮੀਤ ਸਿੰਘ ਮੁੰਡੀਆਂ ਦੀ ਜਿਹੜੀ ਲੜਾਈ ਸੀਗੀ, ਇਹ ਉਹਨਾਂ ਦੇ ਨਾਲ ਲੋਕ ਖੜ੍ਹੇ ਸੀ, ਉਹ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਬਣ ਕੇ ਲੜ ਰਹੇ। ਆਹ ਦੂਜੀ ਗੱਲ ਮੈਂ ਇੱਕ ਖਾਸੀਅਤ ਇਹ ਦੱਸਦਾ ਵਾਂ, ਖਾਸੀਅਤ ਇਹ ਸੀ ਜਿਹੜਾ ਵਿਰੋਧੀ ਧਿਰ ਵੀ ਸੀਗੀ ਨਾ, ਉਹਨਾਂ ਕੋਲੇ ਕੋਈ ਇਹੋ ਜਿਹੇ ਕੋਈ ਮੁੱਦੇ ਨਹੀਂ ਸੀਗੇ ਵੀ ਜਿਹਦੇ ਉੱਪਰ ਉਹਨਾਂ ਦੇ ਉੱਪਰ ਕੋਈ ਕਿੰਤੂ ਪਰੰਤੂ ਕਰ ਸਕਦੇ। ਕੋਈ ਸਿਆਸੀ ਮਜਬੂਰੀਆਂ ਹੁੰਦੀਆਂ ਨੇ ਕਈ ਤਰ੍ਹਾਂ ਦੀਆਂ, ਉਹਨਾਂ ਦੀਆਂ ਇਹ ਵੀ ਗੱਲਾਂ ਹੋ ਜਾਂਦੀਆਂ ਨੇ ਕਈ ਵਾਰੀ, ਦੇਖੋ ਪਾਰਟੀ ਟਿਕਟ ਦਿੰਦੀ ਉਹਨੂੰ ਲੜਨਾ ਪੈਂਦਾ। ਸੋ ਅੱਜ ਮੈਂ ਤਾਂ ਆਪਣੇ ਵੱਲੋਂ ਜਿੰਨੇ ਵੀ ਸਾਡੇ ਸਾਥੀ ਨੇ, ਜਿਨ੍ਹਾਂ ਨੇ ਇੱਕ ਤਾਂ ਵੋਟ ਹੁੰਦੀ ਹੈ, ਵੋਟ ਦੇ ਨਾਲ ਸਾਡਾ ਬਹੁਤ ਬਹੁਤ ਸਾਥ ਦਿੱਤਾ। ਮੇਰੇ ਨਾਲ ਸਰਦਾਰ ਕਰਮਜੀਤ ਸਿੰਘ ਜੀ ਖੜ੍ਹੇ ਨੇ, ਚਾਹੇ ਇਹ ਦੂਰੋਂ ਚੱਲ ਕੇ ਆਉਂਦੇ ਸੀਗੇ, ਪਰ ਲੋਕਾਂ ਨੇ ਇਹੋ ਜਿਹਾ ਸਹਿਯੋਗ ਦਿੱਤਾ ਵੀ ਜਿੱਥੇ ਤਾਂ ਜਿਹੜਾ ਵੋਟਰ ਸੀ ਉਹਨਾਂ ਤਾਂ ਚੱਲਣਾ ਹੀ ਚੱਲਣਾ ਜੀ। ਹੁਣ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਵੀ, ਜਿਨ੍ਹਾਂ ਨੇ ਮੇਰੇ ਖਿਆਲ ਨਾਲ ਵੀ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਪੈਸੇ ਤੋਂ ਬਿਨਾਂ ਕੁਛ ਨਹੀਂ ਲੋਕੀ ਕਰਦੇ ਹੈਗੇ, ਪਰ ਤੁਹਾਡੇ ਚੈਨਲ ਨੇ ਬੜੀ ਨਿਰਸਵਾਰਥ ਹੋ ਕੇ ਸੇਵਾ ਕੀਤੀ ਆ। ਮੈਂ ਤੁਹਾਡੇ ਚੈਨਲ ਦਾ, ਯਾਨੀ ਕਿ ਜਿਹੜੇ ਤੁਹਾਡੇ ਬੀਬੀ ਗੁਰਿੰਦਰ ਕੌਰ ਜੀ ਮਹਿਦੂਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਹੁਣ ਜਿਵੇਂ ਕਿ ਤੁਸੀਂ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਵਾ, ਜਿਨ੍ਹਾਂ ਨੇ ਦਿਨ ਭਰ ਰਾਤ ਜਿਹੜੀ ਉਹਨਾਂ ਦੀ ਗੱਲ ਸੀ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਉਹਨਾਂ ਦੀ ਲੋਕਾਂ ਤੱਕ ਅੱਪੜਦੀ ਕੀਤੀ। ਸੋ ਮੈਂ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰ ਲਈਏ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਉਸ ਨਿਮਾਣੇ ਬੰਦੇ ਦੀ, ਜਿਹਨੇ ਲਗਭਗ ਲਗਭਗ ਤੀਹ ਸਾਲ ਹੋ ਗਏ ਸੀਗੇ ਲੋਕਾਂ 'ਚ ਵਿਚਰਦੇ ਨੂੰ, ਉਹਦੀ ਜਿਹੜੀ ਸੇਵਾ ਸੀਗੀ ਉਹਨੂੰ ਕਬੂਲਦੇ ਹੋਏ ਉਹਦੀ ਜਿੱਤ ਆ ਜਿਹੜੀ ਉਹਦੀ ਝੋਲੀ 'ਚ ਪਾਈ ਆ, ਜਿਹਦਾ ਮੈਂ ਕਹਿੰਦਾ ਵਾਕਈ ਬਣਦਾ ਜਿਹੜਾ ਹੱਕ ਸੀ ਉਸ ਬੰਦੇ ਦਾ। ਸੋ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ, ਔਰ ਦੂਜਾ ਜਿਹੜੇ ਸਾਡੇ ਨਾਲ ਜਿੰਨੇ ਸਾਡੇ ਸਨੇਹੀ ਸੀਗੇ, ਜਿਹੜੇ ਤੁਰੇ ਫਿਰਦੇ ਸੀਗੇ ਵਿਚਾਰੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਵਾਰਡ ਨੰਬਰ ਚੌਵੀ ਤੋਂ ਕਾਂਗਰਸੀ ਆਗੂ, ਜੋ ਕਿ ਗੁਰਮੀਤ ਸਿੰਘ ਮੁੰਡੀਆਂ ਦੀ ਜਿੱਤ ਲਈ ਬਹੁਤ ਜ਼ਿਆਦਾ ਤਨ ਮਨ ਧਨ ਨਾਲ ਜੁੜੇ ਹੋਏ ਸੀਗੇ ਔਰ ਇਹਨਾਂ ਦੀ ਜਿੱਤ ਲਈ ਬਹੁਤ ਬਹੁਤ ਮੁਬਾਰਕਬਾਦ। ਕੈਮਰਾਮੈਨ ਨੀਰਜ ਸਿੰਘ ਨਾਲ ਮੈਂ ਗੁਰਦੀਪ ਭਾਮੀ।